ਸੰਜੀਵ ਅਰੋੜਾ ਜੀ ਜਿੰਦਾਬਾਦ, ਸੰਜੀਵ ਅਰੋੜਾ ਜੀ ਜਿੰਦਾਬਾਦ।
ਕੈਂਪ ਲੱਗਾ ਹੈ, ਇਹਦੇ ਬਾਰੇ, ਇਹਦੇ ਚ ਲੋਕਾਂ ਨੂੰ ਕੀ ਫੈਸਿਲਿਟੀਜ਼ ਵਗੈਰਾ ਦੇ ਰਹੇ?
ਸਾਰੀਆਂ ਹੀ ਫੈਸਿਲਿਟੀਆਂ ਇੱਥੇ ਚੱਲ ਰਹੀਆਂ। ਇੱਥੇ ਦੇਖੋ, ਆਧਾਰ ਕਾਰਡ ਬਣ ਰਹੇ ਆ, ਕਿਸੇ ਨੇ ਐਡਰੈਸ ਚੇਂਜ ਕਰਾਉਣਾ ਉਹ ਹੋ ਰਿਹਾ, ਕਿਸੇ ਦੀ ਨਾਮ ਦੀ ਦਰੁਸਤੀ ਹੈ ਉਹ ਹੋ ਰਹੀ ਹੈ, ਫਿਰ ਆਯੁਸ਼ਮਾਨ ਕਾਰਡ ਬਣ ਰਹੇ ਆ, ਫਿਰ ਕੋਈ ਸਿਵਲ ਹਸਪੀਟਲ ਦਾ ਕੰਮ ਹੈ ਉਹ ਇੱਥੇ ਹੋ ਰਿਹਾ, ਗਲਾਡਾ ਵਾਲੇ ਇੱਥੇ ਹੈ, ਬਿਜਲੀ ਬੋਰਡ ਦਾ ਕੋਈ ਮੀਟਰ ਦੀ ਬਿਜਲੀ ਬੋਰਡ ਵਾਲੇ ਹੈ, ਹੋਰ ਵੀ ਕਈ ਡਿਪਾਰਟਮੈਂਟਾਂ ਦੇ ਬੰਦੇ ਬੈਠੇ ਆ, ਇਕੱਠੇ ਆਉਂਦੇ ਆ। ਔਰ ਮੈਂ ਇੱਥੇ ਦੇਖ ਕੇ ਹੈਰਾਨ ਹੋ ਗਿਆ ਕਿ ਕਿੰਨੇ ਲੋਕੀ ਆ ਰਹੇ ਆਪਣਾ ਕੰਮ ਕਰਾਉਣ ਔਰ ਇੰਨੇ ਲੋਕਾਂ ਦੇ ਕੰਮ ਹੋ ਰਹੇ ਆ, ਪੈਨਸ਼ਨਾਂ ਦੇ ਸਰਟੀਫਿਕੇਟ ਵੰਡੇ ਜਾ ਰਹੇ ਆ। ਹੈਂਡੀਕੈਪਡ ਦਾ ਕੋਈ ਪ੍ਰੋਬਲਮ ਆ ਰਹੀ ਸੀ, ਉਹ ਮੈਂ ਹੁਣੇ ਸਿਵਲ ਸਰਜਨ ਨਾਲ ਗੱਲ ਕੀਤੀ, ਉਹ ਵੀ ਇਸ਼ੂ ਰਿਜ਼ੋਲਵ ਕੀਤਾ ਕਿ ਅੱਗੇ ਤੋਂ ਕੈਂਪ ਤੇ ਹੀ ਹੈਂਡੀਕੈਪ ਵਾਲਿਆਂ ਨੂੰ ਸਰਟੀਫਿਕੇਟ ਮਿਲ ਜਾਇਆ ਕਰਨ, ਪੂਰੀ ਟੀਮ ਆਇਆ ਕਰੂ ਇੱਥੇ। ਹਾਂਜੀ।
ਸਰ, ਜੋ ਤੁਹਾਡਾ ਇਲੈਕਸ਼ਨ ਹੋ ਰਹੇ ਨੇ ਅੱਗੇ, ਉਹਦਾ ਤੁਹਾਡਾ ਮੈਨੀਫੈਸਟੋ ਤੁਸੀਂ ਕੀ ਹੈ?
ਕਿਹੜਾ?
ਮੈਨੀਫੈਸਟੋ।
ਜਦੋਂ ਤਿਆਰ ਹੋ ਜਾਊਗਾ ਦੱਸ ਦਾਂਗੇ, ਹਲੇ ਤਿਆਰ।
ਅੱਛਾ ਸਰ, ਇੱਕ ਸਵਾਲ ਹੋਰ ਪੁੱਛਣਾ ਚਾਹਾਂਗੇ।
ਹਾਂ।
ਜੋ ਦੂਜੇ ਐਮਐਲਏ ਔਰ ਐਮਪੀਜ਼ ਹੁੰਦੇ ਨੇ, ਇਲੈਕਸ਼ਨ ਤੋਂ ਪਹਿਲਾਂ ਸਰ ਜਨਤਾ ਵਾਸਤੇ ਅਵੇਲੇਬਲ ਹੁੰਦੇ ਨੇ।
ਹਾਂਜੀ।
ਤੇ ਜਿਵੇਂ ਤੁਸੀਂ ਅੱਜ ਸਭ ਲੋਕਾਂ ਵਾਸਤੇ ਹਮੇਸ਼ਾ ਹਾਜ਼ਰ ਰਹਿੰਦੇ ਹੋ, ਤੇ ਤੁਹਾਡਾ ਕੀ ਅੱਗੇ ਪ੍ਰੋਗਰਾਮ ਹੈ?
ਨਹੀਂ, ਉਹ ਤਾਂ ਹਾਜ਼ਰ ਰਹਿੰਦੇ ਆ, ਮੈਂ ਤਾਂ ਲੋਕਾਂ ਦੇ ਵਿੱਚ ਆ ਰਿਹਾ।
ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਸਾਡੇ ਨਵਦੀਪ ਨਵੀ ਜੀ, ਜਿਹੜੇ ਵਾਰਡ ਨੰਬਰ 62 ਦੇ ਪ੍ਰਧਾਨ ਨੇ, ਸਾਰਾ ਵਾਰਡ ਨੰਬਰ 62 ਉਹਨਾਂ ਦੇ ਅੰਡਰ ਨੇ। ਲੋ ਅੱਜ ਉਹਨਾਂ ਨਾਲ ਗੱਲਬਾਤ ਕਰਦੇ। ਉਹਨਾਂ ਨੇ ਕੈਂਪ ਲਗਾਇਆ ਜਿੱਥੇ ਲੋਕਾਂ ਦੀ ਲਾਈਵ ਇੱਕ ਹੈਂਡ ਟੂ ਹੈਂਡ ਉਹਨਾਂ ਦੀ ਜਿਹੜੀ ਸੁਣਵਾਈ ਹੋ ਰਹੀ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਨਵਦੀਪ ਨਵੀ ਜੀ।
ਹਾਂਜੀ, ਅੱਜ ਅਸੀਂ ਵਾਰਡ ਨੰਬਰ 62 ਪੰਜ ਪੀਰ ਰੋਡ ਤੇ ਬਾਬਾ ਬੁੱਢਾ ਜੀ ਧਰਮਸ਼ਾਲਾ ਦੇ ਵਿੱਚ ਇਹ ਕੈਂਪ ਲਗਾਇਆ। ਆਪ ਦੀ ਸਰਕਾਰ ਆਪ ਦੇ ਦਵਾਰ, ਜਿਹੜੀ ਕਿ ਸਾਡੇ ਸੀਐਮ ਸਾਹਿਬ ਦੀ ਸੋਚ ਹੈ ਕਿ ਲੋਕਾਂ ਦੇ ਕੰਮ ਅਸੀਂ ਘਰ ਘਰ ਜਾ ਕੇ ਕਰਵਾਈਏ। ਉਸੇ ਤਹਿਤ ਜਿੱਦਾਂ ਕਿ ਜਿਹੜੇ ਲੋਕਾਂ ਦੀਆਂ ਜ਼ਰੂਰੀ ਕੰਮ ਹੁੰਦੇ ਨੇ, ਜਿੱਦਾਂ ਬੁਢਾਪਾ ਪੈਨਸ਼ਨਾਂ ਲਵਾਉਣੀਆਂ, ਵਿਧਵਾ ਪੈਨਸ਼ਨਾਂ ਲਵਾਉਣੀਆਂ, ਵਿਕਲਾਂਗ ਬੱਚਿਆਂ ਨੂੰ ਪੈਨਸ਼ਨਾਂ ਲਵਾਉਣੀਆਂ, ਆਧਾਰ ਕਾਰਡ, ਵੋਟਰ ਕਾਰਡ ਜਿਹਨੂੰ ਆਪਾਂ ਆਯੁਸ਼ਮਾਨ ਕਾਰਡ ਕਹਿੰਦੇ ਹਾਂ ਉਹ, ਅਤੇ ਰਾਸ਼ਨ ਕਾਰਡ ਅਤੇ ਹੋਰ ਹੀ ਅਨੇਕਾਂ, ਜਿੱਦਾਂ ਕਿ ਗਲਾਡਾ ਨਾਲ ਸੰਬੰਧਿਤ, ਕਾਰਪੋਰੇਸ਼ਨ ਦੇ ਨਾਲ ਸੰਬੰਧਿਤ, ਜਿਹੜੀਆਂ ਵੀ ਬਿਜਲੀ ਮਹਿਕਮੇ ਦੇ ਨਾਲ ਸੰਬੰਧਿਤ, ਸਾਰੇ ਹੀ ਅਫਸਰ ਸਾਹਿਬਾਨ ਇੱਥੇ ਪਹੁੰਚੇ ਹੋਏ ਸੀ। ਹੈਲਥ ਨੂੰ ਸਿਵਲ ਹਸਪੀਟਲ ਤੋਂ ਵੀ ਟੀਮ ਆਈ ਹੋਈ ਸੀ, ਹੈਲਥ ਨੂੰ ਵੀ ਲੈ ਕੇ, ਜੋ ਕਿ ਸਾਡੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਿ ਇਹ ਕੰਮ ਸਾਡੇ ਲੋਕਾਂ ਦੇ ਵਿੱਚ ਬੈਠ ਕੇ, ਜਿਹੜੇ ਲੋਕਾਂ ਦੇ ਲਈ ਆਫੀਸਰ ਨੇ, ਨਾ ਕਿ ਲੋਕ ਆਫੀਸਰਾਂ ਦੇ ਉਸ ਅਫਸਰਾਂ ਦੇ ਦਫ਼ਤਰਾਂ 'ਚ ਗੇੜੇ ਮਾਰਨ ਦੇ ਲਈ।
ਇੱਕ ਨਵੀਂ ਜੀ, ਮੈਂ ਦੇਖਿਆ ਇੱਥੇ ਸ਼ਗਨ ਸਕੀਮ ਇੱਕ ਸ਼ੁਰੂ ਕੀਤੀ ਹੋਈ ਆ 51,000 ਰੁਪਏ, ਉਹਦੇ ਬਾਰੇ ਕੀ ਲੋਕਾਂ ਨੂੰ ਕਹਿਣਾ?
ਦੇਖੋ, ਜਿਹੜੀ ਸ਼ਗਨ ਸਕੀਮ ਹੈ ਆਪਣੀ, ਜਿਹੜੀਆਂ ਆਪਣੀਆਂ ਬੱਚੀਆਂ ਦੀਆਂ ਜਿਹੜੇ ਕੋਈ ਮੈਰਿਜ ਕਰਨ ਦੇ ਬਹੁਤ ਘੱਟ ਪੈਸੇ ਹੁੰਦੇ ਨੇ, ਤੁਸੀਂ ਦੇਖੋ ਗਰੀਬ ਪਰਿਵਾਰ ਨੇ, ਉਹਨਾਂ ਨੂੰ ਸਰਕਾਰ ਵੱਲੋਂ ਸ਼ਗਨ ਸਕੀਮ ਜਿਹੜੀ 51,000 ਰੁਪਇਆ ਦਿੱਤੀ ਜਾ ਰਹੀ ਹੈ। ਪਰ ਮੈਂ ਇਹ ਵੀ ਗੱਲ ਤੁਹਾਨੂੰ ਨਾਲ ਹੀ ਨਾਲ ਦੱਸਦਾ, 51,000 ਸ਼ਗਨ ਸਕੀਮ ਤੇ ਹੋਰ ਵੀ ਸਾਡੀਆਂ ਸਰਕਾਰ ਦੀਆਂ, ਜੇ ਜਿਸ ਬੱਚੇ ਦਾ ਫਾਦਰ ਗੁਜ਼ਰ ਗਿਆ, ਉਹਦੀ 4000 ਰੁਪਇਆ ਮਹੀਨਾ ਪਰਮਾਨੈਂਟਲੀ ਪੈਨਸ਼ਨ ਸਰਕਾਰ ਨੇ ਦੇ ਰਹੇ ਪੱਕੀ ਕੀਤੀ ਹੋਈ ਹੈ। ਹੁਣ ਕਈ ਲੋਕਾਂ ਨੂੰ ਸਾਡੇ ਪਤਾ ਨਹੀਂ, ਹੁਣ ਮੈਂ ਆਪਣੇ ਪੇਜ ਤੇ ਵੀ ਪਾਵਾਂਗਾ, ਤੁਹਾਨੂੰ ਵੀ ਇਨਫੋਰਮੇਸ਼ਨ ਦੇਵਾਂਗਾ ਕਿ ਕਈ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ, ਜੋ ਲੋਕਾਂ ਦੀ ਨੌਲੇਜ ਦੇ ਵਿੱਚ ਵੀ ਨਹੀਂ ਹੈ। ਤੇ ਜਿਹੜੀ ਸਾਡੀ ਸਰਕਾਰ ਹੈ, ਆਪਕੀ ਸਰਕਾਰ ਆਪਕੇ ਦਵਾਰ ਦੇ ਤਹਿਤ ਤੁਸੀਂ ਦੇਖੋ ਕਿੰਨਾ ਰਸ਼ ਹੈ, ਲੋਕਾਂ ਦੇ ਕਿੱਦਾਂ ਕੰਮ ਹੋ ਰਹੇ ਨੇ। ਲਗਭਗ 400 ਲੋਕ ਇੱਥੇ ਆ ਚੁੱਕੇ ਨੇ ਅਤੇ ਜਿਨ੍ਹਾਂ ਨੂੰ 200 ਤੋਂ ਵੱਧ ਲੋਕਾਂ ਨੂੰ ਆਪਣੇ ਕਾਰਡ ਵਗੈਰਾ, ਜਿੰਨੀਆਂ ਵੀ ਪੈਨਸ਼ਨਾਂ ਲੱਗੀਆਂ ਨੇ, ਉਹ ਵੰਡੀਆਂ ਜਾ ਚੁੱਕੀਆਂ ਨੇ। ਜਿਹੜੇ ਐਸਐਮਓ ਦੇ ਸਟਾਫ ਆਏ ਸੀ, ਪੰਜ ਮੈਂਬਰ ਆਏ ਸੀ, ਆਯੁਸ਼ਮਾਨ ਕਾਰਡ ਜਿਹੜੇ ਵੰਡੇ ਗਏ, ਤਕਰੀਬਨ 20 ਦੇ ਕਰੀਬ ਵੰਡੇ ਗਏ, ਜਿਹੜੇ ਫੂਡ ਸਪਲਾਈ ਸੇਵਾ ਕੇਂਦਰ 60-70 ਇਹ ਵੰਡੇ ਗਏ ਅਤੇ ਜਿੰਨੀਆਂ ਵੀ ਐਜੂਕੇਸ਼ਨ, ਪੀਐਸਪੀਐਲ, ਇੰਪਰੂਵਮੈਂਟ ਟਰਸਟ ਦੇ ਸਾਰੇ ਹੀ ਮਹਿਕਮੇ ਆਏ ਹੋਏ ਸਨ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਲੋਕਾਂ ਨੂੰ, ਜੇ ਲੋਕਾਂ ਨੇ ਬਦਲਾਵ ਲੈ ਕੇ ਆਂਦਾ, ਪਿਛਲੀਆਂ ਸਰਕਾਰਾਂ ਨੂੰ ਅਲਵਿਦਾ ਕਿਹਾ, ਚਾਹੇ ਉਹ ਕੋਈ ਵੀ ਹੋਵੇ, ਮੈਂ ਕਿਸੇ ਸਰਕਾਰ ਦਾ ਨਾਮ ਨਹੀਂ ਲੈਣਾ, ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ, ਤੁਸੀਂ ਦੇਖੋ ਜੇ ਬੱਚਾ ਜਨਮ ਲੈਂਦਾ ਨਾ, 3 ਸਾਲ ਤੋਂ ਬਾਅਦ ਹੀ ਚੱਲਣਾ ਸ਼ੁਰੂ ਕਰਦਾ। ਹਜੇ ਸਾਡੀ 3 ਸਾਲ ਦੀ ਸਰਕਾਰ ਹੈ, ਬਹੁਤ ਕੰਮ ਕੀਤੇ ਨੇ, ਕੰਮ ਅੱਗੇ ਕਰਾਂਗੇ, ਕੰਮਾਂ ਦੇ ਆਧਾਰ ਦੇ ਉੱਤੇ ਅਸੀਂ ਵੋਟ ਮੰਗਾਂਗੇ। ਅਸੀਂ ਕਹਿੰਦੇ ਹਾਂ ਸਾਨੂੰ ਜਿਹੜਾ ਮੈਂਡੇਟ ਤੁਸੀਂ ਅੱਗੇ ਵੀ ਦੇਣਾ ਤੇ ਸਾਡੇ ਕੰਮਾਂ ਨੂੰ ਦੇਖ ਕੇ ਦਿਓ, ਕਿਸੇ ਦੀ ਗੱਲਾਂ 'ਚ ਨਾ ਆਇਓ। ਤਿੰਨ ਪਾਰਟੀਆਂ ਜਿਨ੍ਹਾਂ ਨੇ, ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਸਾਡੇ ਪਹਿਲਾਂ ਪੰਜਾਬ ਤੇ ਲਗਾਤਾਰ ਰਾਜ ਕੀਤਾ, ਮੈਂ ਇਹ ਚਾਹਨਾ ਕਿ ਤੁਸੀਂ ਦੇਖੋ ਇੱਕ ਪਾਰਟੀ ਪਿੱਛੇ ਤਿੰਨ ਵਿਰੋਧੀ ਪਾਰਟੀਆਂ ਪਈਆਂ ਹੋਈਆਂ ਨੇ, ਪ੍ਰੋਪੋਗੰਡਾ ਖਿਲਾਫ ਚਲਾਇਆ ਜਾ ਰਿਹਾ। ਪਰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਡੇ ਕੰਮ ਦੇਖੋ, ਕੰਮਾਂ ਦੇ ਆਧਾਰ ਦੇ ਉੱਤੇ ਸਾਨੂੰ ਵੋਟ ਪਾਓ ਤੇ ਇਦਾਂ ਹੀ ਅਸੀਂ ਕੰਮ ਕਰਦੇ ਰਵਾਂਗੇ। ਜੋ ਅਸੀਂ ਗਰੰਟੀਆਂ ਦਿੱਤੀਆਂ ਸੀ, 70% ਅਸੀਂ ਪੂਰੀਆਂ ਕਰਤੀਆਂ, ਜਿਹੜੀਆਂ 30% ਰਹਿ ਗਈਆਂ ਨੇ ਉਹ ਵੀ ਜਲਦ ਪੂਰੀਆਂ ਹੋਣਗੀਆਂ।
ਜੀ, ਇਸ ਤਰ੍ਹਾਂ
ਇਹ ਡਰਾਈਵ ਚੱਲਦੇ ਰਹਿੰਦੇ ਸੀ। ਪਹਿਲਾਂ 3 ਸਾਲ ਸਰਕਾਰ ਦੇ ਹੋ ਗਏ, 3 ਸਾਲਾਂ ਦੇ ਵਿੱਚ ਸਾਡੀ ਕੋਈ ਕਾਰਪੋਰੇਸ਼ਨ ਨਹੀਂ ਸੀ, ਮਿਊਨਿਸਪਲ ਕਾਰਪੋਰੇਸ਼ਨ ਸਾਡਾ ਕੋਈ ਮੇਅਰ ਨਹੀਂ ਸੀ। ਰੀਸੈਂਟਲੀ ਹਲੇ 3-4 ਮਹੀਨੇ ਪਹਿਲਾਂ ਮੇਅਰ ਬਣਿਆ। ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਕਾਰਪੋਰੇਸ਼ਨਾਂ ਹੋਈਆਂ, ਹੁਣ ਇਹ ਵਾਰਡ ਵਾਈਜ਼, ਮਹੱਲਾ ਵਾਈਜ਼ ਇਦਾਂ ਦੀਆਂ ਕੰਮ ਹੁੰਦੇ ਰਹਿਣਗੇ, ਲੋਕਾਂ ਨੂੰ ਸੁਵਿਧਾਵਾਂ ਦਿੰਦੇ ਰਵਾਂਗੇ। ਤੁਸੀਂ ਦੇਖੋ, ਪੌੜੀ ਆਪਾਂ ਤਾਂ ਹੀ ਚੜ੍ਹ ਸਕਦੇ ਹਾਂ ਜੇ ਡੰਡੇ ਹੋਣਗੇ।